Thank you ਵੀਰੇ। ਵਾਹ ਵੀਰੇ, ਇਸ ਵਾਰ ਤਾਂ ਵੀਰੇ ਨੇ ਮੈਨੂੰ 500 ਰੁਪਇਆ ਵੱਧ ਦਿੱਤਾ।
ਹਾਂ, ਮੈਂ ਵੀ ਉਹੀ ਸੋਚਦਾ ਵਾਂ, ਮੈਨੂੰ ਵੀ 500 ਰੁਪਏ ਵੱਧ ਮਿਲਿਆ ਵਾ।
ਮੈਨੂੰ ਵੀ 500 ਰੁਪਏ ਵੱਧ ਦਿੱਤਾ ਆ। ਮੈਨੂੰ ਲੱਗਦਾ ਵੀਰੇ ਨੇ ਆਪਣੀ ਤਨਖਾਹ ਵਧਾਤੀ ਆ 5-500 ਰੁਪਈਆ।
ਸਹੀ ਕਿਹਾ ਤੁਸੀਂ।
ਚਲੋ, ਇਹ ਤਾਂ ਵਧੀਆ ਹੋ ਗਿਆ। ਸਿਮਰਨ, ਇਸ ਵਾਰ ਫਿਰ ਤਨਖਾਹ ਦਾ ਕੀ ਕਰੇਂਗੀ ਤੂੰ?
ਹਾਂਜੀ। ਵੀਰੇ, ਹਰ ਵਾਰ ਤਾਂ ਤਨਖਾਹ ਘਰ ਹੀ ਦੇਣੀ ਹੁੰਦੀ ਆ, ਪਰ ਇਸ ਵਾਰ ਨਾ ਮੇਰਾ ਪਲਾਨ ਕੁਛ ਹੋਰ ਹੀ ਆ।
ਕੀ ਪਲਾਨ ਆ?
ਸਾਡੇ ਨਾ ਰਿਸ਼ਤੇਦਾਰੀ 'ਚ ਵਿਆਹ ਵਾ ਤੇ ਇਸ ਵਾਰ ਨਾ ਮੈਂ ਸਭ ਤੋਂ ਮਹਿੰਗਾ ਵਾਲਾ ਸੂਟ ਲੈਣਾ ਚਾਹੁੰਦੀ ਹਾਂ ਤੇ ਬਹੁਤ ਵਧੀਆ ਜਿਹਾ। ਤੇ ਮੈਂ ਨਾ ਸੂਟ ਪਸੰਦ ਵੀ ਕੀਤਾ ਹੋਇਆ ਵੀਰੇ, ਪੂਰਾ 5500 ਦਾ ਸੂਟ ਆ।
ਕੀ ਕਹਿ ਰਹੀ ਹੈ ਸਿਮਰਨ, 5500? ਫਿਰ ਤੇਰੇ ਕੋਲ ਬਚੂਗਾ ਕੀ? ਨਾਲੇ ਤੇਰੇ ਸਿਰ ਤੇ ਤਾਂ ਸਾਰੀ ਜ਼ਿੰਮੇਵਾਰੀ ਆ, ਰਾਸ਼ਨ ਦੀ ਵੀ ਤੇ ਬਿਜਲੀ ਦੇ ਬਿੱਲ ਦੀ ਵੀ।
ਵੀਰੇ, ਫਿਰ ਕੀ ਹੁੰਦਾ, ਇਸ ਵਾਰੀ ਮੰਮਾ ਕਰ ਲੈਣਗੇ, ਹਰ ਵਾਰੀ ਮੈਂ ਹੀ ਤਾਂ ਕਰਦੀ ਆ ਨਾ। ਨਾਲੇ ਵੀਰੇ, ਪਹਿਲਾਂ ਜਿਹੜੇ ਮੇਰੇ ਕੋਲ ਸੂਟ ਆ ਨਾ, ਮੈਂ ਉਹ ਦੋ ਦੋ ਵਾਰੀ ਪਾਏ ਹੋਏ ਆ। ਇਸ ਵਾਰ ਨਾ ਮੈਂ ਸੋਹਣੀ ਲੱਗਣਾ ਚਾਹੁੰਦੀ ਆ ਸਾਰਿਆਂ ਨਾਲੋਂ। ਪਤਾ ਰਿਸ਼ਤੇਦਾਰ ਕੀ ਕਹਿਣਗੇ ਜੇ ਮੈਂ ਉਹੀ ਪੁਰਾਣਾ ਸੂਟ ਪਾ ਕੇ ਚਲੇ ਗਈ ਕਿ ਇਹਦੇ ਕੋਲ ਕੱਪੜੇ ਹੀ ਨਹੀਂ ਹੈਗੇ।
ਠੀਕ ਆ, ਜਿਵੇਂ ਤੇਰੀ ਮਰਜ਼ੀ।
ਤੁਸੀਂ ਦੱਸੋ, ਤੁਸੀਂ ਕੀ ਕਰੋਗੇ ਇਸ ਵਾਰੀ?
ਮੈਂ ਨਾ ਸ਼ੂਜ਼ ਲੈਣੇ ਆ। ਕਿੰਨੇ ਸਾਲ ਹੋ ਗਏ ਆ, ਉਹੀ ਪੁਰਾਣੇ ਘਸੇ ਸ਼ੂਜ਼ ਪਾਈ ਜਾਂਦਾ ਵਾ। ਸਾਰੇ ਦੋਸਤ ਨਾ ਮੇਰਾ ਮਜ਼ਾਕ ਉਡਾਉਂਦੇ ਆ। ਨਾਲੇ ਮੈਂ ਤਾਂ ਸ਼ੂਜ਼ ਪਸੰਦ ਵੀ ਕੀਤੇ ਹੋਏ ਆ, ਪੂਰੇ 4500 ਦੇ। ਬ੍ਰਾਂਡਡ ਲੈਣੇ ਆ ਐਤਕੀ।
ਪਰ ਵੀਰੇ, ਮੇਰੇ ਨਾਲੋਂ ਜ਼ਿਆਦਾ ਤਾਂ ਤੁਹਾਡੇ ਸਿਰ ਤੇ ਜ਼ਿੰਮੇਵਾਰੀਆਂ ਨੇ, ਤੁਸੀਂ ਪੈਸੇ ਘਰੇ ਕਿਵੇਂ ਦੋਗੇ ਫਿਰ?
ਇਸ ਵਾਰ ਵੱਡਾ ਭਰਾ ਆਪ ਦੇਖੂਗਾ। ਮੈਂ ਕਿੰਨੀ ਕੁ ਦੇਰ ਘਰਦਿਆਂ ਦੀ ਜ਼ਿੰਮੇਵਾਰੀ ਚੱਕੀ ਜਾਊਂਗਾ? ਨਾਲੇ ਸਾਰੇ ਦੋਸਤ ਮੇਰਾ ਮਜ਼ਾਕ ਉਡਾਉਂਦੇ ਨੇ, ਮੈਂ ਨਹੀਂ ਮਜ਼ਾਕ ਸਹਿ ਸਕਦਾ ਹੁਣ। ਹੁਣ ਮੈਂ ਨਵੇਂ ਬੂਟ ਲਊਂਗਾ ਹੀ ਲਊਂਗਾ। ਲਾਡੀ, ਤੂੰ ਕੀ ਕਰੇਂਗਾ ਇਸ ਵਾਰ ਤਨਖਾਹ ਦਾ?
ਵੀਰੇ, ਮੈਂ ਵੀ ਤੁਹਾਡੀਆਂ ਗੱਲਾਂ ਸੁਣ ਰਿਹਾ ਸੀਗਾ। ਮੇਰਾ ਤਾਂ ਖੁਦ ਦਾ ਪਲਾਨ ਇਸ ਵਾਰ ਕੁਝ ਹੋਰ ਹੈ।
ਕੀ ਪਲਾਨ ਆ?
ਵੀਰੇ, ਪਹਿਲਾਂ ਮੈਂ ਤਨਖਾਹ ਘਰੇ ਦਿੰਦਾ ਹੁੰਦਾ ਸੀਗਾ, ਪਰ ਮੇਰੇ ਕੋਲ ਬਚਦਾ ਹੀ 500 ਰੁਪਈਆ ਹੁੰਦਾ ਸੀ। ਤੇ ਮੇਰੇ ਜਿੰਨੇ ਵੀ ਦੋਸਤ ਆ ਨਾ, ਸਾਰੇ ਵੱਡੇ ਘਰਾਂ ਦੇ ਨੇ ਤੇ ਹਰ ਐਤਵਾਰ ਨਾ ਪਾਰਟੀ ਕਰਦੇ ਹੁੰਦੇ ਨੇ, ਤੇ ਇਸ ਵਾਰ ਮੇਰੀ ਵਾਰੀ ਆ। ਤੇ ਮੇਰੇ ਕੋਲ ਪੈਸੇ ਨਾ ਹੋਏ ਤਾਂ ਮੇਰੀ ਬੇਇੱਜ਼ਤੀ ਹੋ ਜਾਣੀ ਆ। ਪਰ ਮੈਂ ਹੁਣ ਇਹੀ ਸੋਚ ਰਿਹਾ ਹਾਂ ਕਿ ਇਸ ਵਾਰ ਮੈਂ ਘਰੇ ਪੈਸੇ ਨਾ ਦੇਵਾਂ, ਦੋਸਤਾਂ ਨਾਲ ਪਾਰਟੀ ਕਰ ਲਵਾਂ।
ਪਰ ਲਾਡੀ, ਘਰ ਤਾਂ 100 ਖਰਚੇ ਹੁੰਦੇ ਨੇ, ਫਿਰ ਘਰ ਦਾ ਗੁਜ਼ਾਰਾ ਕਿੱਦਾਂ ਚੱਲੂਗਾ?
ਵੀਰੇ, ਜੇ ਇਸ ਵਾਰ ਮੈਂ ਦੋਸਤਾਂ ਨੂੰ ਪਾਰਟੀ ਨਾ ਕੀਤੀ ਨਾ, ਉਹਨਾਂ ਨੇ ਮੇਰਾ ਬੁਰਾ ਹਾਲ ਕਰ ਦੇਣਾ ਸੁਣਾ ਸੁਣਾ ਕੇ, ਤੇ ਚਾਰ ਬੰਦਿਆਂ 'ਚ ਹੋਰ ਗੱਲਾਂ ਕਰੂਗੇ। ਵੀਰੇ, ਉਹਨਾਂ ਨੇ ਮੈਨੂੰ ਬੁਲਾਣਾ ਛੱਡ ਦੇਣਾ, ਮੇਰੀ ਜੇਬ ਖਾਲੀ ਹੁੰਦੀ ਆ ਹਮੇਸ਼ਾ। ਆਪ ਤਾਂ ਉਹ ਵੱਡੇ ਘਰਾਂ ਦੇ ਨੇ, ਫਿਰ ਮੈਨੂੰ ਵੀ ਤਾਂ ਉਦਾਂ ਹੀ ਹੁਣ ਕਰਨਾ ਪੈਣਾ ਆ।
ਵੀਰੇ, ਇਸ ਵਾਰ ਤਾਂ ਫਿਰ ਆਪਣੇ ਸਾਰਿਆਂ ਦਾ ਹੀ ਔਖਾ ਹੋ ਜਾਣਾ ਵਾ।
ਉਹੀ ਮੈਂ ਸੋਚ ਰਿਹਾ ਵਾਂ ਫਿਰ।
ਕੀ ਗੱਲ ਹੋ ਗਈ? ਉਰੇ ਆਓ ਸਾਰੇ ਜਾਣੇ। ਇੱਕ ਤਾਂ ਤੁਹਾਨੂੰ ਤਨਖਾਹ ਵੱਧ ਦਿੱਤੀ ਹੈ, ਮੈਨੂੰ ਲੱਗਦਾ ਟੈਨਸ਼ਨ ਵੱਧ ਹੀ ਪੈ ਗਈ ਤੁਹਾਨੂੰ।
ਨਹੀਂ ਨਹੀਂ ਵੀਰੇ।
ਕੀ ਗੱਲ ਕੀ ਹੋਈ ਹੈ?
ਵੀਰੇ, ਇਸ ਵਾਰ ਨਾ ਸਾਡੇ ਰਿਸ਼ਤੇਦਾਰ 'ਚ ਵਿਆਹ ਵਾ ਤੇ ਮੈਂ ਤਾਂ ਸੋਚਿਆ ਇਸ ਵਾਰ ਨਾ ਮੈਂ ਵਧੀਆ ਜਿਹਾ ਸੂਟ ਲੈਣਾ 5500 ਦਾ ਵੀਰੇ।
ਤੇ ਫਿਰ ਘਰੇ ਕੀ ਦੇਂਗੀ?
ਵੀਰੇ ਯਾਰ, ਘਰੇ ਕੋਈ ਗੱਲ ਨਹੀਂ, ਇਸ ਵਾਰੀ ਮੰਮਾ ਕਰ ਲੈਣਗੇ। ਨਾਲੇ ਪਤਾ ਰਿਸ਼ਤੇਦਾਰ ਕੀ ਕਹਿਣਗੇ ਜੇ ਮੈਂ ਉਹੀ ਪੁਰਾਣਾ ਸੂਟ ਫੇਰ ਪਾ ਕੇ ਚਲੇ ਗਈ।
ਤੇਰੀ ਕੀ ਪ੍ਰੋਬਲਮ ਹੈ?
ਵੀਰੇ, 2 ਸਾਲ ਹੋ ਗਏ ਨੇ ਉਹੀ ਬੂਟ ਘਸਾਈ ਜਾਂਦਾ, ਲੋਕੀ ਕੀ ਕਹਿਣਗੇ? ਮੈਂ ਲੋਕਾਂ ਦੀ ਗੱਲਾਂ ਨਹੀਂ ਸੁਣ ਸਕਦਾ। ਨਾਲੇ ਵੀਰੇ, ਬੈਲਟ ਵੀ ਲੈਣ ਵਾਲੀ ਹੈ।
ਤੈਨੂੰ ਕੀ ਬਿਮਾਰੀ ਆ ਓਏ?
ਵੀਰੇ, ਮੇਰੇ ਦੋਸਤ ਪਾਰਟੀ ਕਰਦੇ ਹੁੰਦੇ ਆ ਤੇ ਇਸ ਵਾਰ ਮੇਰੀ ਵਾਰੀ ਆ। ਮੇਰਾ ਫਰੈਂਡ ਸਰਕਲ ਬਹੁਤ ਹਾਈ ਆ ਵੀਰੇ, ਜੇ ਮੈਂ ਉਹਨਾਂ ਨੂੰ ਪਾਰਟੀ ਨਾ ਕੀਤੀ ਨਾ ਤੇ ਮੇਰੀ ਬੇਇੱਜ਼ਤੀ ਹੋ ਜਾਣੀ ਆ ਦੋਸਤਾਂ ਮੂਹਰੇ। ਨਾਲੇ ਫੈਮਿਲੀ ਦਾ ਕੀ ਆ, ਫੈਮਿਲੀ ਐਡਜਸਟ ਕਰ ਲੂਗੀ, ਦੋਸਤ ਜ਼ਰੂਰੀ ਹੁੰਦੇ ਆ ਵੀਰੇ।
ਆਪਣੀ ਇੱਕ ਲਾਈਫ ਹੈ ਨਾ, ਆਪਣੇ ਲਈ ਸਾਰਾ ਕੁਝ ਜ਼ਰੂਰੀ ਹੈ। ਰਿਸ਼ਤੇਦਾਰ ਕੀ ਕਹਿਣਗੇ, ਲੋਕ ਕੀ ਕਹਿਣਗੇ, ਦੋਸਤ ਕੀ ਕਹਿਣਗੇ, ਇਹ ਚੀਜ਼ਾਂ ਤਾਂ ਸਾਰੀ ਉਮਰ ਚੱਲੀ ਜਾਣੀਆਂ। ਪਰ ਮੈਨੂੰ ਲੱਗਦਾ ਤੁਸੀਂ ਇੱਦਾਂ ਸਮਝਣਾ ਨਹੀਂ, ਤੁਹਾਨੂੰ ਨਾ ਤਰੀਕੇ ਨਾਲ ਸਮਝਾਉਂਦੇ ਹਾਂ। ਤੂੰ ਇੱਦਾਂ ਕਰ, ਜਿਹੜੀਆਂ ਆਪਣੇ ਕੋਲੇ ਵਾਈਟ ਵਾਲੀਆਂ ਬਾਲਸ ਪਈਆਂ ਨੇ ਨਾ, ਉਹ ਲੈ ਕੇ ਆ।
ਵੀਰੇ, ਉਹ ਕੀ ਕਰਨੀਆਂ ਨੇ?
ਜੋ ਮੈਂ ਕਿਹਾ ਉਹ ਮੰਨ। ਤੂੰ ਇੱਦਾਂ ਕਰ, ਬੰਟੇ ਪਏ ਨਾ ਆਪਣੇ ਕੋਲੇ ਜਿਹੜੇ ਬੱਚੇ ਖੇਡਦੇ ਹੁੰਦੇ ਆ, ਉਹ ਲੈ ਕੇ ਆ।
ਹਾਂਜੀ। ਵੀਰੇ, ਉਹ ਕੀ ਕਰਨੇ ਆ ਹੁਣ ਤੁਸੀਂ?
ਤੂੰ ਇੱਦਾਂ ਕਰ, ਇੱਕ ਖਾਲੀ ਜਾਰ ਤੇ ਨਾਲ ਜਿਹੜੀ ਉਹ ਨਹੀਂ ਹੁੰਦੀ ਰੇਤ ਜੀ, ਬੱਚੇ ਖੇਡਦੇ ਹੁੰਦੇ, ਉਹ ਲੈ ਕੇ ਆਓ।
ਹਾਂਜੀ ਹਾਂਜੀ ਵੀਰੇ, ਉਹ ਤਾਂ ਬੱਚਿਆਂ ਵਾਲੀ ਆ।
ਯਾਰ ਤੁਸੀਂ ਬਹਿਸ ਕਿਉਂ ਕਰੀ ਜਾਂਦੇ ਹੋ? ਫਟਾਫਟ ਜਾਓ ਲੈ ਕੇ ਆਓ।
ਹਲੋ ਵੀਰੇ,
ਵੀਰੇ, ਆ ਕੀ ਕਰੀ ਜਾਂਦੇ ਪਏ ਹੋ?
ਆ ਸਾਰੀਆਂ ਚੀਜ਼ਾਂ ਮੰਗਾ ਲਈਆਂ ਨੇ, ਦੱਸੋ ਤਾਂ ਸਹੀ ਸਾਨੂੰ ਕਰਨਾ ਕੀ ਆ?
ਤੁਹਾਡੇ ਸਾਹਮਣੇ ਹੀ ਕਰਨ ਲੱਗਿਆ ਨਾ, ਠੀਕ ਹੈ। ਇਹ ਕੀ ਹੈ?
ਜ਼ਾਰ ਆ ਵੀਰੇ।
ਖਾਲੀ ਹੈ ਨਾ?
ਖਾਲੀ ਜਾਰ ਆ। ਹਾਂਜੀ।
ਹਾਂਜੀ,
ਹੁਣ ਕੀ ਹੋ ਗਿਆ? ਭਰ ਗਿਆ
ਭਰ ਗਿਆ।
ਹਾਂਜੀ, ਭਰ ਗਿਆ।
ਹੈ?
ਹਾਂਜੀ।
ਹਾਂਜੀ।
ਹੋਰ ਪੈ ਸਕਦੇ?
ਨਹੀਂ ਵੀਰੇ, ਹੁਣ ਨਹੀਂ ਹੋਊਗੀ,
ਭਰ ਗਿਆ, ਹਾਂਜੀ, ਭਰ ਗਿਆ ਇਹ
ਫੁੱਲ ਹੋ ਗਿਆ ਨਾ?
ਹਾਂਜੀ।
ਤਾਂ।
ਇਹਨੂੰ ਕਰ ਐਡਜਸਟ। ਲੈ ਹੁਣ ਭਰਿਆ ਇਹ, ਤੁਸੀਂ ਕਹਿ ਰਹੇ ਸੀ ਪਹਿਲਾਂ ਹੀ ਭਰ ਗਿਆ ਹੈ। ਹੁਣ ਪੈ ਸਕਦਾ ਇਹ 'ਚ ਕੁਛ
ਹੁਣ ਤਾਂ ਬਿਲਕੁਲ ਨਹੀਂ ਕੁਛ ਪਊਗਾ ਵੀਰੇ।
ਹੁਣ ਤਾਂ ਬਿਲਕੁਲ ਨਹੀਂ ਪੈਣਾ ਵੀਰੇ ਕੁਛ।
ਹੈ?
ਹੁਣ ਦੱਸੋ, ਜੇ ਇਹਨੂੰ ਐਡਜਸਟ ਕਰੀਏ ਤਾਂ ਹੋਰ ਪੈ ਜਾਣਗੇ ਨਾ?
ਹਾਂਜੀ।
ਹਾਂਜੀ, ਲੱਗ ਤਾਂ ਰਿਹਾ ਵੀਰੇ, ਹੁਣ ਪੈ ਜੂਗਾ ਵੀ।
ਹਾਂਜੀ ਵੀਰੇ।
ਤੁਸੀਂ ਪਹਿਲਾਂ ਕੀ ਸੋਚਿਆ ਕਿ ਕੁਛ ਨਹੀਂ ਪੈਣਾ, ਹੈ ਨਾ?
ਹਾਂਜੀ।
ਤੇ ਹੁਣ ਜੇ ਮੈਂ ਇਹਦੇ ਵਿੱਚ ਪਾਣੀ ਵੀ ਪਾਵਾਂ ਜਾਂ ਕੋਈ ਹੋਰ ਤੇਲ ਵਗੈਰਾ ਪਾਵਾਂ ਤੇ ਭਰ ਜੂਗਾ ਨਾ ਇਹ?
ਹਾਂਜੀ ਵੀਰੇ, ਆਰਾਮ ਨਾਲ।
ਹਾਂਜੀ ਵੀਰੇ।
ਹੋਰ ਭਰਿਆ ਜਾਊਗਾ ਨਾ? ਇਹਦਾ ਮਤਲਬ ਪਤਾ ਕੀ ਆ? ਆਹ ਜਿਹੜੀ ਰੇਤ ਆ ਨਾ, ਇਹ ਹੈਗੀਆਂ ਨੇ ਗੱਲਾਂ, ਇਹ ਹੈਗੀਆਂ ਨੇ ਪ੍ਰੋਬਲਮਸ ਆਪਣੀ ਲਾਈਫ ਦੀਆਂ। ਜਿਵੇਂ ਤੂੰ ਕਹਿ ਰਹੀ ਸੀ ਰਿਸ਼ਤੇਦਾਰ ਕੀ ਕਹਿਣਗੇ, ਲੋਕ ਕੀ ਕਹਿਣਗੇ, ਦੋਸਤ ਕੀ ਕਹਿਣਗੇ, ਹੈ ਨਾ? ਇਹ ਉਹ ਚੀਜ਼ ਆ। ਆਹੀ ਚੀਜ਼ ਆਪਾਂ ਜਾਰ ਦੇ ਵਿੱਚ ਪਹਿਲਾਂ ਭਰਦੀ ਹੈ। Let's suppose ਇਹਦੇ ਵਿੱਚ ਆਪਾਂ ਭਰਿਆ ਹੋਇਆ, ਠੀਕ ਹੈ? ਤੇ ਆਹ ਜਿਹੜੇ ਬੰਟੇ ਮੈਂ ਯੂਜ਼ ਕੀਤੇ ਆ, ਇਹ ਹੈਗੀਆਂ ਚੀਜ਼ਾਂ। ਸੂਟ ਲੈਣਾ ਹੈ, ਸ਼ੂਜ਼ ਲੈਣੇ ਹੈ, ਬੈਲਟ ਲੈਣੀ ਹੈ ਜਾਂ ਹੋਰ ਕਈ ਚੀਜ਼ਾਂ, ਹੈ ਨਾ? ਇਹ ਜਦੋਂ ਇਹ ਪੂਰਾ ਮਿੱਟੀ ਨਾਲ ਭਰ ਗਿਆ, ਰੇਤ ਨਾਲ ਭਰ ਗਿਆ, ਇਹਦੇ ਵਿੱਚ ਕੋਈ ਚੀਜ਼ ਆ ਸਕਦੀ ਹੈ?
ਨਹੀਂ ਵੀਰੇ, ਫਿਰ ਤਾਂ ਨਹੀਂ ਆਉਣੀ।
ਨਹੀਂ ਆ ਸਕਦੀ ਨਾ। ਜਦੋਂ ਨੱਕੋ ਨੱਕ ਪ੍ਰੋਬਲਮਸ ਹੀ ਭਰ ਗਈਆਂ, ਲੋਕ ਕੀ ਕਹਿਣਗੇ ਜੀ, ਰਿਸ਼ਤੇਦਾਰ ਕੀ ਕਹਿਣਗੇ, ਮੈਨੂੰ ਉਹਨੇ ਆਹ ਮਾੜਾ ਕਿਹਾ, ਉਹਨੇ ਮੈਨੂੰ ਨੈਗੇਟਿਵ ਕਿਹਾ, ਉਹਨੇ ਮੈਨੂੰ ਪੋਜ਼ੀਟਿਵ ਕਿਹਾ, ਹੈ ਨਾ? ਇਹ ਚੀਜ਼ਾਂ ਨਾਲ ਜੇ ਆਪਾਂ ਆਪਣੀ ਲਾਈਫ ਭਰ ਲਈਏ ਤਾਂ ਨਾ ਉਹਦੇ ਵਿੱਚ ਆਪਣੀਆਂ ਚੀਜ਼ਾਂ ਪੈ ਸਕਦੀਆਂ, ਤੇ ਸਭ ਤੋਂ ਮੇਨ ਚੀਜ਼ ਹੁੰਦੀ ਆ ਆਪਣੀ ਫੈਮਿਲੀ, ਠੀਕ ਹੈ? ਜਦੋਂ ਬੰਦੇ ਦੀ ਲਾਈਫ ਦੇ ਵਿੱਚ ਫੈਮਿਲੀ ਮੈਟਰ ਕਰਦੀ ਹੁੰਦੀ ਹੈ ਨਾ, ਆਪਾਂ ਸਭ ਤੋਂ ਪਹਿਲਾਂ ਇਹ ਭਰਿਆ ਨਾ, ਉਸ ਤੋਂ ਬਾਅਦ ਚੀਜ਼ਾਂ ਵੀ ਭਰੀਆਂ ਗਈਆਂ, ਤੇ ਆਹ ਪ੍ਰੋਬਲਮਸ ਤਾਂ ਫਿਰ ਚੱਲਦੀਆਂ, ਲਾਈਫ ਦਾ ਦੂਜਾ ਨਾਮ ਪ੍ਰੋਬਲਮਸ ਹੀ ਹੈ ਨਾ,
ਹਾਂਜੀ। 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 ਹਾਂਜੀ।
ਹੈ ਨਾ? ਤੇ ਜੇ ਤੁਸੀਂ ਪਹਿਲਾਂ ਪ੍ਰੋਬਲਮਸ ਬਾਰੇ ਸੋਚ ਲਿਆ, ਉਸ ਤੋਂ ਬਾਅਦ ਸਿਰਫ ਚੀਜ਼ਾਂ ਬਾਰੇ ਸੋਚ ਲਿਆ, ਜਾਂ ਫਿਰ ਇਕੱਲੀਆਂ ਚੀਜ਼ਾਂ ਬਾਰੇ ਸੋਚ ਲਿਆ, ਨਾ ਉਹਦੇ ਵਿੱਚ ਫੈਮਿਲੀ ਐਡਜਸਟ ਹੋਣੀ ਆ ਤੇ ਨਾ ਤੁਹਾਡੀਆਂ ਚੀਜ਼ਾਂ ਪੂਰੀਆਂ ਹੋਣੀਆਂ। ਕੀ ਸਮਝੇ ਮੇਰੀ ਗੱਲ? ਸਭ ਤੋਂ ਪਹਿਲਾਂ ਪ੍ਰਾਇਓਰਟੀ ਹੋਣੀ ਚਾਹੀਦੀ ਹੈ ਆਪਣੀ ਫੈਮਿਲੀ, ਆਪਣੇ ਰਿਸ਼ਤੇਦਾਰ, ਜੋ ਆਪਾਂ ਨੂੰ ਆਪਣਾ ਵੈਲ ਵਿਸ਼ਰ ਨੇ ਜਿਹੜੇ, ਠੀਕ ਹੈ? ਇਹ ਨਹੀਂ ਸੋਚਣਾ ਕਿ ਉਹ ਆਪਣੇ ਬਾਰੇ ਕੀ ਕਹਿਣਗੇ, ਇਹ ਨਹੀਂ ਸੋਚਣਾ ਲੋਕ ਕੀ ਕਹਿਣਗੇ। ਜੇ ਤੁਹਾਨੂੰ ਤਨਖਾਹ ਮਿਲੀ ਹੈ, ਮੈਂ ਇਸ ਵਾਰੀ ਜਾਣ ਕੇ ਤੁਹਾਨੂੰ ਵਧਾ ਕੇ ਤਨਖਾਹ ਦਿੱਤੀ ਹੈ, ਤੁਹਾਡਾ ਸਾਲ ਪੂਰਾ ਹੋ ਗਿਆ, ਤੁਹਾਨੂੰ ਯਾਦ ਤਾਂ ਨਹੀਂ ਸੀ, ਪਰ ਮੇਰਾ ਫਰਜ਼ ਸੀ ਨਾ ਮੈਂ ਤੁਹਾਨੂੰ ਤਨਖਾਹ ਵਧਾ ਕੇ ਦੇਵਾਂ।
ਨਹੀਂ। ਹਾਂਜੀ।
ਤੁਹਾਨੂੰ ਤਨਖਾਹ ਵਧਾ ਕੇ ਦਿੱਤੀ ਆ, ਉਸ ਤੋਂ ਬਾਅਦ ਵੀ ਜੇ ਤੁਹਾਨੂੰ ਇਹੀ ਚੀਜ਼ਾਂ ਬਾਰੇ ਸੋਚਣਾ ਹੈ, ਪ੍ਰੋਬਲਮਸ ਬਾਰੇ ਸੋਚਣਾ, ਫਿਰ ਤਾਂ ਕੋਈ ਫਾਇਦਾ ਨਹੀਂ ਨਾ। ਫਿਰ ਤੁਸੀਂ ਸਾਰੀ ਉਮਰ ਸੈਟਿਸਫਾਈ ਨਹੀਂ ਰਹਿ ਸਕਦੇ ਆਪਣੀ ਲਾਈਫ ਤੋਂ। ਜੇ ਤੂੰ ਆਪਣੇ ਫਰੈਂਡਸ ਨੂੰ ਪਾਰਟੀ ਕਰਨੀ ਹੈ, ਤੂੰ ਆਪਣੇ ਹਿਸਾਬ ਨਾਲ ਵੀ ਕਰ ਸਕਦਾ। ਜੇ ਤੂੰ 4500 5000 ਹੀ ਲਾਣਾ ਹੈ, 500 ਹਜ਼ਾਰ 'ਚ ਵੀ ਪਾਰਟੀ ਹੋ ਸਕਦੀ ਹੈ ਨਾ। ਉਹਨਾਂ ਨੂੰ ਵੀ ਤਾਂ ਪਤਾ ਹੈ ਤੂੰ 10,000 ਰੁਪਇਆ ਤਨਖਾਹ ਲੈਣਾ ਹੈ, ਹੈ ਨਾ?
ਹਾਂਜੀ।
ਜੇ ਤੂੰ ਆਪਣਾ ਸੂਟ ਲੈਣਾ, ਜ਼ਰੂਰੀ ਨਹੀਂ 5500 ਵਾਲਾ ਹੀ ਲੈਣਾ, ਕਿਤੋਂ ਹੋਰ ਟਰਾਈ ਕਰ ਲੈ, ਕੀ ਪਤਾ ਉਹੀ ਸੂਟ ਤੈਨੂੰ 1500 2000 ਦਾ ਵੀ ਮਿਲ ਜਾਵੇ।
ਹਨਾ?
ਹਾਂਜੀ।
ਠੀਕ ਹੈ, ਸਿਰਫ 2-3 ਘੰਟੇ ਦੇ ਪ੍ਰੋਗਰਾਮ ਵਾਸਤੇ ਤੋਂ ਆਪਾਂ ਇੰਨਾ ਆਪਣੇ ਸਾਰੇ ਮਹੀਨੇ ਦਾ ਰਾਸ਼ਨ ਬਲੌਕ ਕਰ ਲਾਂਗੇ, ਫਿਰ ਤਾਂ ਔਖਾ ਹੈ ਨਾ।
ਹਾਂਜੀ ਵੀਰੇ।
ਜੇ ਸ਼ੂਜ਼ ਲੈਣੇ ਵੀਰੇ, ਸ਼ੂਜ਼ ਦੀਆਂ ਕਾਪੀਆਂ ਵੀ ਆਉਂਦੀਆਂ ਨੇ, 500-600 ਵਾਲੇ ਸ਼ੂਜ਼ ਵੀ ਆਉਂਦੇ ਆ, ਉਹ ਵੀ ਲੈ ਸਕਦੇ। ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਯਾਦ ਰੱਖਣੀ ਆ, ਸਭ ਤੋਂ ਪਹਿਲਾਂ ਆਪਣੀ ਫੈਮਿਲੀ ਬਾਰੇ ਸੋਚਣਾ, ਆਪਣੀ ਮਾਂ ਬਾਰੇ ਸੋਚਣਾ, ਆਪਣੇ ਪਿਓ ਬਾਰੇ ਸੋਚਣਾ, ਆਪਣੇ ਭੈਣ ਭਰਾਵਾਂ ਬਾਰੇ ਸੋਚਣਾ, ਠੀਕ ਹੈ? ਉਸ ਤੋਂ ਬਾਅਦ ਚੀਜ਼ਾਂ ਬਾਰੇ ਸੋਚਣਾ, ਜਿਹੜੇ ਆਪਣੇ ਗੱਡੀ ਲੈਣੀ ਹੈ, ਮੈਂ ਮੋਟਰਸਾਈਕਲ ਲੈਣਾ, ਮੈਂ ਕੋਈ ਬੈਲਟ ਲੈਣੀ, ਮੈਂ ਸ਼ੂਜ਼ ਲੈਣੇ, ਮੈਂ ਕਮੀਜ਼ ਲੈਣੀ ਹੈ ਨਾ। ਉਸ ਤੋਂ ਬਾਅਦ ਉਹ ਚੀਜ਼ਾਂ ਬਾਰੇ ਮੈਂ ਕਹਿੰਦਾ ਨਾ ਹੀ ਸੋਚੋ ਤਾਂ ਚੰਗੀ ਗੱਲ ਆ। ਜੇ ਤੁਸੀਂ ਆਪਣੀ ਲਾਈਫ ਨੂੰ ਪ੍ਰੋਬਲਮਸ ਨਾਲ ਹੀ ਭਰ ਲੋਗੇ ਨਾ, ਫਿਰ ਨਾ ਫੈਮਿਲੀ ਨੇ ਐਡਜਸਟ ਹੋਣਾ ਵਿੱਚ ਤੇ ਨਾ ਤੁਹਾਡੇ ਫਰੈਂਡਸ ਨੇ ਐਡਜਸਟ ਹੋਣਾ। ਜੇ ਤੁਸੀਂ ਆਪਣੀ ਫੈਮਿਲੀ ਬਾਰੇ ਸੋਚੋਗੇ ਨਾ, ਜੇ ਫਰੈਂਡ ਰੁੱਸ ਵੀ ਜਾਣਗੇ ਨਾ, ਤੁਹਾਡੇ ਕੋਲ ਇਹ ਤਾਂ ਹੋਊਗਾ ਕਿ ਤੁਹਾਡੇ ਕੋਲ ਫੈਮਿਲੀ ਹੈਗੀ ਆ।
ਹਾਂਜੀ ਵੀਰੇ।
ਉਸ ਤੋਂ ਬਾਅਦ ਤਾਂ ਨਹੀਂ ਆਪਣੇ ਲਈ ਕੋਈ ਦੁਆ ਮੰਗਦਾ।
ਨਹੀਂ ਵੀਰੇ।
ਨਹੀਂ ਵੀਰੇ।
ਤੇ ਇਹਦੇ ਬਾਰੇ ਤਾਂ ਆਪਾਂ ਸੋਚਣਾ ਹੀ ਨਹੀਂ, ਇਹਨੂੰ ਕੱਢ ਦਿਓ, ਇਹਨੂੰ ਆਪਾਂ ਕੱਢ ਦੇਣਾ ਲਾਈਫ 'ਚ। ਤੁਸੀਂ ਆਹ ਦੇਖੋ ਨਾ, ਆਪਾਂ ਹੁਣ ਇਹਦੇ ਵਿੱਚ ਰੱਖਿਆ, ਕਿੰਨਾ ਔਖਾ ਹੋਊਗਾ ਆਪਾਂ ਨੂੰ ਇਹ ਕੱਢਣਾ,
ਹਾਂਜੀ ਹਾਂ।
ਹਾਂਜੀ ਵੀਰੇ।
ਹਨਾ? ਜੇ ਆਪਾਂ ਇਹਦੇ ਬਾਰੇ ਸੋਚਦੇ ਹੀ ਨਾ, ਆਪਾਂ ਆਪਣੀ ਫੈਮਿਲੀ ਤੇ ਫਰੈਂਡਸ ਨੂੰ ਹੀ ਰੱਖਦੇ, ਤਾਂ ਪ੍ਰੋਬਲਮ ਆਉਂਦੀਆਂ ਹੀ ਨਾ। ਸਮਝੇ ਮੇਰੀ ਗੱਲ?
ਹਾਂਜੀ ਵੀਰੇ।
ਹਾਂਜੀ।
ਜੀ
ਹੁਣ ਕੀ ਕਰੋਗੇ ਤਨਖਾਹ ਦਾ?
ਘਰੇ ਦੇਵਾਂਗੇ
ਘਰੇ
ਵੀਰੇ, ਘਰੇ ਹੀ ਦੇਵਾਂਗੇ ਤਨਖਾਹ ਹੁਣ ਤਾਂ।
ਵੀਰੇ।
ਘਰੇ ਵੀ ਦੇਣੀ ਆ, ਆਪਣੀਆਂ ਜ਼ਰੂਰਤਾਂ ਵੀ ਪੂਰੀਆਂ ਕਰਨੀਆਂ ਨੇ, ਹਰੇਕ ਚੀਜ਼ ਨੂੰ ਮੈਨੇਜ ਕਰਨਾ ਸਿੱਖੋ, ਠੀਕ ਹੈ?
ਹਾਂਜੀ। ਠੀਕ ਹੈ ਵੀਰੇ।
ਠੀਕ ਹੈ ਵੀਰੇ।
ਹਾਂਜੀ।
ਇਹ ਨਹੀਂ ਸੋਚਣਾ ਕਿ ਲੋਕ ਕੀ ਕਹਿਣਗੇ, ਰਿਸ਼ਤੇਦਾਰ ਕੀ ਕਹਿਣਗੇ। ਮਾੜੀਆਂ ਨੈਗੇਟਿਵਿਟੀਜ਼ ਜਿਹੜੀਆਂ ਨੇ ਨਾ, ਉਹਨਾਂ ਬਾਰੇ ਬਿਲਕੁਲ ਨਹੀਂ ਸੋਚਣਾ। ਨੈਗੇਟਿਵ ਚੀਜ਼ਾਂ ਬਾਰੇ ਬਿਲਕੁਲ ਨਹੀਂ ਸੋਚਣਾ, ਸਿਰਫ ਪੋਜ਼ੀਟਿਵ ਸੋਚ ਕੇ ਪਹਿਲਾਂ ਆਪਣੀ ਫੈਮਿਲੀ ਬਾਰੇ ਸੋਚਣਾ, ਫਿਰ ਉਸ ਤੋਂ ਬਾਅਦ ਫਰੈਂਡਸ ਬਾਰੇ ਸੋਚਣਾ, ਉਸ ਤੋਂ ਬਾਅਦ ਜਿਹੜੀ ਚੀਜ਼ ਰਹਿ ਗਈ ਰਹਿ ਗਈ। ਠੀਕ ਹੈ ਜੀ?
ਠੀਕ ਹੈ ਵੀਰੇ।
ਠੀਕ ਹੈ।
ਚਲੋ ਫਿਰ ਆਹ ਚੀਜ਼ਾਂ ਫਿਰ ਹੁਣ ਉੱਥੇ ਹੀ ਰੱਖ ਦਿਓ।